ਕੱਲੇ ਆ ਲਈ ਬੜੇ ਸੁੱਖ ਨਾਲ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਹਾਂਜੀ ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਟਿਕੰਦਰ ਕਿਸੇ 10-12 ਸਾਲਾਂ ਤੋਂ ਹਾਂਜੀ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਬ੍ਰੇਜ ਬੋਰਡ ਵਾਲੇ ਪੁਲਿਸ਼ਨ ਬੋਰਡ ਵਾਲੇ ਦੂਜੇ ਹਾਂਜੀ ਹਾਂਜੀ ਕਾਰਪੋਰੇਸ਼ਨ ਵਾਲੇ ਹਾਂਜੀ ਹਾਂਜੀ ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਿਮੋਸ਼ੀ ਦੇਖਣੀ ਪਈ ਕਿ ਅਸੀਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਦੀ ਸਾਨੂੰ ਵੱਡਾ ਹੈਬੀਟੈਂਸ ਦਿੱਤਾ ਜਿਵੇਂ ਅਸੀਂ ਲੋਗਾ ਦੇ ਹੈਵੀ ਮੰਡਟ ਦੇ ਉੱਤੇ ਦੇ ਹੋਏ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਕੁੱਟਾਂ ਨਾਲ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਇਹ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣੇ ਲੋਕ ਨਹੀਂ ਹੈਗੇ ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਤਨਨਾਵ ਆ ਸਦੀਵਾਦੀ ਦਾ ਦਾ ਜੀ ਫਤਤ ਖੋਜ ਆਪਣੇ ਹਸਪਤਾਲ ਘੋੜੂਗਾ ਕਿਉਂਕਿ ਬੜਿਆ ਸਤਰਾ ਨਾਲ ਅਸੀਂ ਇਹਦਾ ਸੁਰ ਘਾਟਨ ਕੀਤਾ ਸੀ ਕਿ ਬੁੱਟਾ ਨਾਲ ਸਾਫ ਹੋਊਗਾ ਸਾਡੇ ਲੋਕ ਜੋ ਕੈਂਸਰ ਜਾਂ ਔਰ ਵਿਚਾਰੇ ਬੱਚੇ ਜਿਹੜੇ ਅ ਮਲਾਈਡ ਪੈਦਾ ਹੋ ਰਹੇ ਨੇ ਅਫਲੋਡਮੈਂਟ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਉਹ ਸਾਡੇ ਦੁੱਧ ਰਹੀ ਸਾਡੇ ਬੇਟਾ ਪੀ ਰਹੇ ਸਾਡੇ ਲੋਕਾਂ ਦੇ ਪੇਟ ਚ ਜਾ ਰਿਹਾ ਪਾਣੀ ਕਿਸ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ਮੁੱਡੇ ਨਾਲੇ ਨੇ ਸਾਡੇ ਨੇ ਖੜਾ ਕਰਤਾ ਜੋ ਕਿ ਅੱਜ ਮੈਂ ਇਸ ਸੀਨ ਨੂੰ ਬੜੇ ਭਰੇ ਮਨ ਦੇ ਨਾਲ ਅੱਜ ਆਪਣਾ ਪੱਥਰ ਖੁੱਤ ਤੋੜਨ ਲੱਗਾ ਲੈ ਵੀ ਤੋੜਨਾ ਸ਼ੁਰੂ ਕਰੋ ਮਟਿਓ what do